ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ। ਮੈਂ ਸਤਨਾਮ ਸਿੰਘ ਧਾਲੀਵਾਲ ਅੱਜ ਫਤਿਹਾਬਾਦ ਪਹੁੰਚੇ ਜੀ ਟਰੈਕਟਰ ਮੰਡੀ ਤੇ ਤੇ ਤੁਹਾਨੂੰ ਟਰੈਕਟਰ ਦਿਖਾਉਣ ਲੱਗਿਆ ਜੀ ਅੱਜ ਨਵੇਂ ਨਵੇਂ, ਤੇ ਟਰੈਕਟਰ ਮੰਡੀ ਦਾ ਰੇਟ ਜਾਣਕਾਰੀ ਦੇਣ ਲੱਗਿਆ ਤੁਹਾਨੂੰ, ਤੇ ਨੋਟ ਕਰ ਲਿਓ ਆਪਦੇ ਟਰੈਕਟਰਾਂ ਵੱਲ। ਆ ਗਿਆ ਜੀ ਛਪੰਜਾ ਵੀਹ ਨਿਊ ਹੋਲੈਂਡ, ਛਪੰਜਾ ਵੀਹ ਨਿਊ ਹੋਲੈਂਡ। ਟਾਇਰ ਹੈਗੇ ਜੀ ਅੱਸੀ ਪਚਾਸੀ ਪੈਸੇ, ਸੋਲਾਂ ਨੌਂ ਤੀਹ ਦੇ, ਸੋਲਾਂ ਨੌਂ ਤੀਹ, ਅੱਸੀ ਪਚਾਸੀ ਪੈਸੇ ਟਾਇਰ ਹੈ ਇਸਦੇ ਜੀ। ਅਗਲੇ ਛੇ ਪੰਜਾਹ ਵੀਹ, ਵੱਡਾ ਬੰਪਰ ਲੱਗਿਆ, ਘੋੜਾ ਬੰਪਰ, ਤੇ ਡੈਕ ਡੁੱਕ ਛਤਰੀ ਛਤਰੀ ਲੱਗਿਆ ਹੋਇਆ ਜੀ। ਦੋ ਹਜ਼ਾਰ ਬਾਈ ਮਾਡਲ ਹੈ, ਨੌਂ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਰੇਟ ਹੈ ਇਸਦਾ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਵੀਡੀਓ ਦੇ ਵਿੱਚ। ਤੇ ਇਸ ਤੋਂ ਬਾਅਦ ਆ ਗਈ ਤਰਵੰਜਾ ਦਸ ਜੌਂਡੀਅਰ, ਦੋ ਹਜ਼ਾਰ ਦਸ ਮਾਡਲ ਹੈ, ਛੱਬੀ ਤੱਕ ਪਾਸਿੰਗ ਹੈ ਇਸਦੀ, ਪੰਜ ਲੱਖ ਤੇ ਪੱਚੀ ਹਜ਼ਾਰ ਰੁਪਇਆ ਰੇਟ ਹੈ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। ਦੋ ਹਜ਼ਾਰ ਦਸ ਮਾਡਲ ਹੈ, ਪੰਜ ਲੱਖ ਤੇ ਪੱਚੀ ਹਜ਼ਾਰ ਰੁਪਇਆ ਰੇਟ ਹੈ, ਪਾਸਿੰਗ ਦੋ ਹਜ਼ਾਰ ਛੱਬੀ ਤੱਕ ਹੈ ਤੇ ਬੰਦ ਹਿੱਸਾ ਇਸਦਾ, ਕਨੋਪੀ ਛਤਰੀ ਲੱਗੀ ਹੋਈ ਹੈ ਤੇ ਟਾਇਰ ਹੈਗੇ ਜੀ ਪਚਾਸੀ ਨੱਬੇ ਪੈਸੇ। ਡਿਸਟ੍ਰੀਬਿਊਟਰ ਸਿੰਗਲ ਹੈਗਾ, ਸਿੰਗਲ ਡਿਸਟ੍ਰੀਬਿਊਟਰ ਹੈ। ਤੇ ਇਸ ਤੋਂ ਬਾਅਦ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੰਜਾਹ D I, tyre ਜਮਾਂ ਚਾਰੇ ਨਵੇਂ ਹੈਗੇ। ਮਾਡਲ ਦੋ ਹਜ਼ਾਰ ਸਤਾਰਾਂ, ਚਾਰ ਲੱਖ ਤੇ ਪਚੱਤਰ ਹਜ਼ਾਰ ਰੁਪਏ ਰੇਟ ਹੈ ਇਹਦਾ, ਦੋ ਹਜ਼ਾਰ ਸਤਾਰਾਂ ਮਾਡਲ ਹੈਗਾ। ਇਸ ਤੋਂ ਬਾਅਦ ਆ ਗਿਆ ਜੀ ਨਿਊ ਹੋਲੈਂਡ ਪਚਵੰਜਾ ਦਸ, ਟੂ ਵੀਲ ਪਚਵੰਜਾ ਦਸ ਨਿਊ ਹੋਲੈਂਡ, ਮਾਡਲ ਹੈਗਾ ਜੀ ਦੋ ਹਜ਼ਾਰ ਇੱਕੀ, ਛੇ ਲੱਖ ਤੇ ਪੈਂਹਠ ਹਜ਼ਾਰ ਰੁਪਏ ਰੇਟ ਹੈ ਇਹਦਾ। ਕੰਡੀਸ਼ਨ ਟਰੈਕਟਰ ਦੀ ਤੁਸੀਂ ਚੈੱਕ ਕਰ ਲਓ। ਪਚਵੰਜਾ ਦਸ ਨਿਊ ਹੋਲੈਂਡ, ਟਾਇਰ ਥੋੜੇ ਜਿਹੇ ਖੁਸ਼ਕ ਹੈ ਜੀ ਇਸਦੇ। ਇਸ ਤੋਂ ਬਾਅਦ ਫਿਰ ਪਚਵੰਜਾ ਦਸ ਨਿਊ ਹੋਲੈਂਡ ਆ ਗਿਆ ਜੀ ਫੋਰ ਬਾਈ ਫੋਰ। ਪਹਿਲਾਂ ਵਾਲਾ ਟੂ ਵੀਲ ਸੀ, ਇਹ ਫੋਰ ਬਾਈ ਫੋਰ ਆ ਗਿਆ। ਨਿਊ ਹੋਲੈਂਡ ਪਚਵੰਜਾ ਦਸ ਫੋਰ ਬਾਈ ਫੋਰ, ਐਚ ਆਰ ਅੱਸੀ ਪੀ ਪਚਾਨਵੇਂ ਛਿਆਨਵੇਂ ਨੰਬਰ ਹੈ ਇਸਦਾ। ਦੋ ਹਜ਼ਾਰ ਬਾਈ ਮਾਡਲ ਹੈ, ਨੌਂ ਲੱਖ ਤੇ ਪੰਜਾਹ ਹਜ਼ਾਰ ਰੁਪਏ ਰੇਟ ਹੈ ਇਸਦਾ। ਦੋ ਹਜ਼ਾਰ ਬਾਈ ਮਾਡਲ, ਨੌਂ ਲੱਖ ਪੰਜਾਹ ਹਜ਼ਾਰ ਰੁਪਏ ਰੇਟ ਹੈ ਇਸਦਾ। ਤੇ ਇਸ ਤੋਂ ਬਾਅਦ ਫਿਰ ਆ ਗਿਆ ਜੀ ਛਪੰਜਾ ਵੀਹ ਨਿਊ ਹੋਲੈਂਡ C R D, C R D new Holland ਛਪੰਜਾ ਵੀਹ, ਟਾਇਰ ਨੱਬੇ ਪਚਾਨਵੇਂ ਪੈਸੇ ਹੈਗੇ, ਟਰੈਕਟਰ ਜਮਾਂ ਨਵੇਂ ਦੀ ਕੰਡੀਸ਼ਨ 'ਚ ਹੈ। ਦੋ ਹਜ਼ਾਰ ਤੇਈ ਮਾਡਲ ਹੈ, ਨੌਂ ਲੱਖ ਤੇ ਪਚਾਸੀ ਹਜ਼ਾਰ ਰੁਪਏ ਰੇਟ ਹੈ ਟਰੈਕਟਰ ਦਾ।
ਦੋ ਹਜ਼ਾਰ ਤੇਈ ਮਾਡਲ, ਨੌਂ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਹੈ। ਟਾਇਰ ਨੱਬੇ ਪਚਾਨਵੇਂ ਪੈਸੇ ਹੈ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, ਅੱਗੇ ਵੇਟ ਬੂਟ ਲੱਗੇ ਹੋਏ ਆ। ਦੋ ਹਜ਼ਾਰ ਤੇਈ ਮਾਡਲ, ਨੌਂ ਲੱਖ ਪਚਾਸੀ ਹਜ਼ਾਰ ਰੁਪਇਆ, ਨਿਊ ਹੋਲੈਂਡ C R D। ਇਸ ਤੋਂ ਬਾਅਦ ਫਿਰ ਆ ਗਿਆ ਜੀ ਛਪੰਜਾ ਵੀਹ, ਨਿਊ ਹੋਲੈਂਡ ਛਪੰਜਾ ਵੀਹ। ਅਗਲੇ ਟਾਇਰ ਜਮਾਂ ਨਵੇਂ ਆ, ਐਮ ਆਰ ਐਫ ਵੀ ਲਿਖਿਆ ਹੋਇਆ ਹਜੇ ਤੱਕ। ਬੈਕ ਟਾਇਰ ਵੀ ਜਮਾਂ ਨਵੇਂ ਐਮ ਆਰ ਐਫ ਦੇ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। ਇਹ ਮਾਡਲ ਹੈਗਾ ਜੀ ਦੋ ਹਜ਼ਾਰ ਇੱਕੀ, ਅੱਠ ਲੱਖ ਤੇ ਨੱਬੇ ਹਜ਼ਾਰ ਰੁਪਏ ਰੇਟ ਹੈ ਇਸਦਾ। ਹਰਿਆਣਾ ਨੰਬਰ ਹੈ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। ਇਸ ਤੋਂ ਬਾਅਦ ਫਿਰ ਆ ਗਿਆ ਜੀ ਛਪੰਜਾ ਵੀਹ, ਦੋ ਹਜ਼ਾਰ ਇੱਕੀ ਮਾਡਲ ਹੈ, ਨੌਂ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਰੇਟ ਹੈ ਇਸਦਾ। ਇਹਦੇ ਟਾਇਰ ਹੈਗੇ ਆ ਜੀ ਅਗਲੇ ਟਾਇਰ ਅੱਸੀ ਕੁ ਪੈਸੇ, ਬੈਕ ਟਾਇਰ ਹੈਗੇ ਨੱਬੇ ਪੈਸੇ ਜੀ। ਛਪੰਜਾ ਵੀਹ ਨਿਊ ਹੋਲੈਂਡ, ਦੋ ਹਜ਼ਾਰ ਇੱਕੀ ਮਾਡਲ, ਨੌਂ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਰੇਟ ਹੈ ਇਸਦਾ। ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ। ਇਸ ਤੋਂ ਬਾਅਦ ਫਿਰ ਆ ਗਈ ਛੱਤੀ ਤੀਹ ਸਪੈਸ਼ਲ ਐਡੀਸ਼ਨ, ਵੀਹ ਮਾਡਲ ਹੈ, ਸੱਤ ਲੱਖ ਤੇ ਦਸ ਹਜ਼ਾਰ ਰੁਪਏ ਡਿਮਾਂਡ ਹੈ। ਟਾਇਰ ਨਵੇਂ, ਚਾਰੇ ਟਾਇਰ ਨਵੇਂ, ਐਮ ਆਰ ਐਫ ਵੀ ਲਿਖਿਆ ਹੋਇਆ ਹੈ ਤੱਕ। ਚਾਰੇ ਟਾਇਰ ਨਵੇਂ, ਸਪੈਸ਼ਲ ਐਡੀਸ਼ਨ, ਦੋ ਹਜ਼ਾਰ ਵੀਹ ਮਾਡਲ ਹੈ, ਸੱਤ ਲੱਖ ਤੇ ਦਸ ਹਜ਼ਾਰ ਰੁਪਏ ਰੇਟ ਹੈ ਇਸਦਾ। ਨੰਬਰ ਇਹਦਾ ਵੀ ਹਰਿਆਣੇ ਦਾ। ਜਿੰਨੇ ਟਰੈਕਟਰ ਦਿਖਾਏ ਵੀਰੋ, ਸਾਰਿਆਂ ਦੇ ਨੰਬਰ ਹਰਿਆਣੇ ਦੇ ਆ। ਇਸਦੇ ਫਤਿਹਾਬਾਦ ਮੰਡੀ ਦੇ ਵਿੱਚ ਹਰਿਆਣਾ ਨੰਬਰ ਹੀ ਆਉਂਦੇ ਆ ਸਾਰੇ। ਫਿਰ ਛੱਤੀ ਤੀਹ ਹੈਰੀਟੇਜ ਐਡੀਸ਼ਨ, ਹੈਰੀਟੇਜ ਐਡੀਸ਼ਨ ਆ ਗਿਆ ਛੱਤੀ ਸੌ, ਛੱਤੀ ਤੀਹ ਨਹੀਂ, ਸੌਰੀ, ਛੱਤੀ ਸੌ, ਨਿਊ ਹੋਲੈਂਡ ਛੱਤੀ ਸੌ ਹੈਰੀਟੇਜ ਐਡੀਸ਼ਨ, ਦੋ ਹਜ਼ਾਰ ਇੱਕੀ ਮਾਡਲ ਹੈ, ਪੰਜ ਲੱਖ ਪੱਚੀ ਹਜ਼ਾਰ ਰੁਪਏ ਰੇਟ ਹੈ। ਟਾਇਰ ਨਵੇਂ ਜਮਾਂ ਚਾਰੇ, ਗੁੱਡੀਅਰ ਦੇ ਚਾਰੇ ਟਾਇਰ ਨਵੇਂ ਹੈਗੇ। ਛੱਤੀ ਸੌ ਨਿਊ ਹੋਲੈਂਡ, ਦੋ ਹਜ਼ਾਰ ਇੱਕੀ ਮਾਡਲ, ਪੰਜ ਲੱਖ ਤੇ ਪੱਚੀ ਹਜ਼ਾਰ ਰੁਪਏ ਰੇਟ ਹੈ ਇਹਦਾ। ਫੇਰ ਆ ਗਿਆ ਜੀ ਛੱਤੀ ਤੀਹ ਸਪੈਸ਼ਲ ਐਡੀਸ਼ਨ, ਦੋ ਹਜ਼ਾਰ ਇੱਕੀ ਮਾਡਲ ਹੈ, ਛੇ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਰੇਟ ਹੈ। ਦੋ ਹਜ਼ਾਰ ਇੱਕੀ ਮਾਡਲ ਹੈ। ਅਗਲੇ ਟਾਇਰ ਸੱਠ ਪੈਂਹਠ ਪੈਸੇ ਹੈ ਜੀ, ਪਿਛਲੇ ਟਾਇਰ ਅੱਧੇ ਹੈ ਜੀ, ਐਮ ਆਰ ਐਫ ਦੇ ਅੱਧੇ ਟਾਇਰ ਹੈ ਜੀ। ਸਪੈਸ਼ਲ ਐਡੀਸ਼ਨ ਬਾਰਾਂ ਪਲੱਸ ਤਿੰਨ ਯੂ ਜੀ ਸੁਪਰ ਪਲੱਸ।
ਦੋ ਹਜ਼ਾਰ ਇੱਕੀ ਮਾਡਲ ਹੈ, ਛੇ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਰੇਟ ਹੈ ਇਸਦਾ, ਦੋ ਹਜ਼ਾਰ ਇੱਕੀ ਮਾਡਲ। ਇਸ ਤੋਂ ਬਾਅਦ ਫਿਰ ਆ ਗਿਆ ਜੀ ਸੁਪਰ ਪਲੱਸ ਛੱਤੀ ਤੀਹ ਸੁਪਰ ਪਲੱਸ, ਦੋ ਹਜ਼ਾਰ ਵੀਹ ਮਾਡਲ ਹੈ, ਛੇ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਰੇਟ ਹੈ ਇਸਦਾ। ਟਾਇਰ ਇਸ ਦੇ ਪਿਛਲੇ ਟਾਇਰ ਹੈਗੇ ਸੱਤਰ ਪਚੱਤਰ ਪੈਸੇ ਐਮਆਰਐਫ ਦੇ, ਚਾਰੇ ਟਾਇਰ ਸੱਤਰ ਪਚੱਤਰ ਪੈਸੇ। ਸੁਪਰ ਪਲੱਸ ਦੋ ਹਜ਼ਾਰ ਵੀਹ ਮਾਡਲ, ਛੱਤੀ ਤੀਹ, ਪੰਜਾਹ ਐਚਪੀ ਚ ਆਉਂਦਾ ਇਹ, ਟਾਇਰ ਸੱਤਰ ਪਚੱਤਰ ਪੈਸੇ। ਇਸ ਤੋਂ ਬਾਅਦ ਫਿਰ ਆ ਗਈ ਛੱਤੀ ਤੀਹ, ਦੋ ਹਜ਼ਾਰ ਉੱਨੀ ਮਾਡਲ ਸੁਪਰ ਪਲੱਸ, ਪੰਜ ਲੱਖ ਸੱਤਰ ਹਜ਼ਾਰ ਰੁਪਏ ਰੇਟ ਹੈ, ਟਾਇਰ ਸੱਤਰ ਪਚੱਤਰ ਪੈਸੇ ਹੈ ਜੀ। ਸੁਪਰ ਪਲੱਸ ਨਿਊ ਹੋਲੈਂਡ ਪੰਜਾਹ ਐਚਪੀ, ਪੰਜ ਲੱਖ ਸੱਤਰ ਹਜ਼ਾਰ ਰੁਪਏ ਰੇਟ ਹੈ, ਦੋ ਹਜ਼ਾਰ ਉੱਨੀ ਮਾਡਲ ਹੈ, ਪੰਜਾਹ ਐਚਪੀ ਹੈਗਾ ਇਹ ਵੀ, ਛੱਤੀ ਤੀਹ ਨਿਊ ਹੋਲੈਂਡ। ਇਸ ਤੋਂ ਬਾਅਦ ਫਿਰ ਆ ਗਿਆ ਜੀ ਛੱਤੀ ਸੌ ਦੋ ਨਿਊ ਹੋਲੈਂਡ ਆਲ ਰਾਊਂਡਰ, ਤਿੰਨ ਸਪੀਡ ਹੈ ਵੀ, ਪੰਜਾਹ ਐਚਪੀ, ਛੱਤੀ ਸੌ ਦੋ, ਦੋ ਹਜ਼ਾਰ ਉੱਨੀ ਮਾਡਲ ਹੈ, ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਰੇਟ ਹੈ। ਟਾਇਰ ਇਸ ਦੇ ਹੈਗੇ ਸੱਠ ਪੈਂਹਠ ਪੈਸੇ, ਸੱਠ ਪੈਂਹਠ ਪੈਸੇ ਟਾਇਰ ਹੈ ਇਸ ਦੇ, ਦੋ ਹਜ਼ਾਰ ਉੱਨੀ ਮਾਡਲ ਹੈ, ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਰੇਟ ਹੈ। ਫਿਰ ਆ ਗਿਆ ਜੀ ਛੱਤੀ ਸੌ ਦੋ ਆਲ ਰਾਊਂਡਰ, ਛੱਤੀ ਸੌ ਦੋ ਫਿਰ ਆ ਗਿਆ ਜੀ ਆਲ ਰਾਊਂਡਰ ਨਿਊ ਹੋਲੈਂਡ, ਪੰਜਾਹ ਐਚਪੀ, ਟਾਇਰ ਚਾਰੇ ਨਵੇਂ ਗੁੱਡੀਅਰ ਦੇ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਪੰਜ ਲੱਖ ਤੇ ਪੰਜਾਹ ਹਜ਼ਾਰ ਰੁਪਏ ਰੇਟ ਹੈ, ਸਾਢੇ ਪੰਜ ਲੱਖ ਰੁਪਏ ਡਿਮਾਂਡ ਹੈ। ਦੋ ਹਜ਼ਾਰ ਅਠਾਰਾਂ ਮਾਡਲ ਛੱਤੀ ਸੌ ਦੋ ਆਲ ਰਾਊਂਡਰ ਤਿੰਨ ਸਪੀਡ ਪੰਜਾਹ ਐਚਪੀ। ਫਿਰ ਆ ਗਿਆ ਜੀ ਨਿਊ ਹੋਲੈਂਡ ਪਚਵੰਜਾ ਸੌ, ਬੈਕ ਟਾਇਰ ਨਵੇਂ ਹੈ ਜੀ, ਅਗਲੇ ਟਾਇਰ ਅੱਧੇ ਹੈ ਜੀ। ਨਿਊ ਹੋਲੈਂਡ ਪਚਵੰਜਾ ਸੌ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਰੇਟ ਹੈ। ਦੋ ਹਜ਼ਾਰ ਗਿਆਰਾਂ ਮਾਡਲ, ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ। ਫਿਰ ਆ ਗਿਆ ਜੀ ਪਚਵੰਜਾ ਸੌ ਨਿਊ ਹੋਲੈਂਡ, ਦੋ ਹਜ਼ਾਰ ਗਿਆਰਾਂ ਮਾਡਲ ਇਹ ਹੈ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਹੈ ਇਸਦਾ। ਦੋ ਹਜ਼ਾਰ ਗਿਆਰਾਂ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਹੈ। ਅਪੋਲੋ ਦੇ ਟਾਇਰ ਨੱਬੇ ਪੈਸੇ।